ਹਾਂਜੀ ਬਾਈ ਪਿੰਦੇ, ਕੀ ਹਾਲ ਆ?
ਠੀਕ ਹੈ, ਠੀਕ ਹੈ, ਵਧੀਆ।
ਵਧੀਆ।
ਇਹ ਗਾਂ ਵਿਚਾਰੀ ਰਾਠੀ ਵਿਖਾਈ ਪੈਂਦੀ।
ਅੱਛਾ ਜੀ।
ਤੇ ਇਹ ਨਾ ਵਿਚਾਰੀ ਅੱਜ ਦਿਨੇ ਦੋ ਤਿੰਨ ਵਾਰੀ ਆ ਗਈ।
ਹਾਂਜੀ ਬਾਈ।
ਤੇ ਹੁਣ ਟਾਈਮ ਅੱਠ ਸਵਾ ਅੱਠ ਦਾ ਹੋਇਆ ਪਿਆ। ਤੇ ਇਹਨੂੰ ਵਿਚਾਰੀ ਨੂੰ ਨਾ ਇਹਦੇ ਲਾਸਾਂ ਵੀ ਪਈਆਂ, ਇਹਨੂੰ ਕੁੱਟਿਆ ਕੱਟਿਆ ਵਿਚਾਰੀ ਨੂੰ। ਤੇ ਪਹਿਲੀ ਗੱਲ ਤਾਂ ਛੱਡਣ ਵਾਲੇ ਦੇ ਫਿੜੇ ਲਾਹਨਤ ਵੀ ਜਿਹਨੇ ਛੱਡਿਆ।
ਇਹਦੇ ਨਿਸ਼ਾਨ ਵੀ ਹੋਵੇ ਪਏ ਆ। ਹਾਂਜੀ ਬਾਈ।
ਤੇ ਦੂਜੀ ਗੱਲ, ਗਾਂ ਵੇਖੋ ਕਿੱਡੀ ਸੋਹਣੀ ਆ। ਠੀਕ ਹੈ, ਬੰਦੇ ਨੇ ਦੁੱਧ ਪੀਤਾ, ਉਹ ਵੇਖ ਉਧਰ।
ਨਹੀਂ।
ਪੱਠੇ ਤਾਂ ਮੇਰੇ ਵੀ ਮੁੱਕੇ ਪਏ ਆ। ਤੇ ਮੇਰੀਆਂ ਮੇਰੀਆਂ ਜਿਹੜੇ ਮੇਰੇ ਪਸ਼ੂ ਉਹ ਵੀ ਤੂੜੀ ਖਾਂਦੇ ਆ। ਕੋਈ ਨਹੀਂ, ਆਪਾਂ ਇਹਨੂੰ ਵੀ ਤੂੜੀ ਖਵਾਵਾਂਗੇ, ਇਹਨੂੰ ਛੱਡਣਾ ਨਹੀਂ ਆਪਾਂ ਨੂੰ।
ਪਿੰਦੇ ਬਾਈ, ਇਹ ਜਿਹੜੀਆਂ ਲਾਛਾਂ ਉਹਦੇ ਵਿਖਾਓ ਜੇ ਬਾਈ।
ਇਹਨੂੰ ਹਾਂ, ਇਹ ਤੋਂ ਬੱਚਾ ਵੀ ਲਵਾਂਗੇ, ਸਾਰਾ ਕੁਝ ਕਰਾਂਗੇ ਆਪਾਂ।
ਹੂੰ।
ਤੇ ਨਾ ਵੀ ਬੱਚਾ ਦੇਊਗੀ, ਆਪਾਂ ਨੂੰ ਕੋਈ ਚੱਕਰ ਨਹੀਂ, ਇਹਨੂੰ ਆਪਾਂ ਰੱਖਾਂਗੇ।
ਹੈ ਬਾਈ ਜੀ, ਜਿਹੜੀਆਂ ਲਾਛਾਂ ਉਹਦੇ ਵਿਖਾਓ ਜੇ ਮੜ ਕੇ ਹੱਥ ਲਾ ਕੇ।
ਤੇ ਹਾਂ, ਲਾਸਾਂ ਲਾਸਾਂ ਪਈਆਂ ਹੋਈਆਂ ਤੇ ਬਾਈ ਹੁਣ ਸ਼ਾਇਦ ਮੋਬਾਈਲ 'ਚ ਨਾ ਦਿਸਣ।
ਨਹੀਂ ਨਹੀਂ, ਮਾੜਾ ਪਿੱਛੇ ਹੋਇਓ।
ਤੇ ਇਹਨੂੰ ਬਾਈ, ਇਹਨੂੰ ਕੁੱਟਿਆ ਵੀ ਆ ਆ ਆ ਵੇਖ ਇੱਧਰ ਇੱਥੇ।
ਇਹ ਇੱਥੋਂ ਆਵੇ ਆਹ ਨਿਸ਼ਾਨ ਪਈ।
ਹਾਂ, ਤੇ ਹੁਣ ਨਹੀਂ ਦਿੰਦੇ।
ਇਹ ਪਿੰਦੇ ਬਾਈ, ਮੇਰੀ ਗੱਲ ਸੁਣ ਵੀ ਜਾਨਵਰ
ਪਰ ਆਪਾਂ ਬਾਈ ਇਹ ਬੰਨ ਲਈ ਆ ਘਰੇ, ਅਸੀਂ ਐਮਰਜੈਂਸੀ ਜੁਗਾੜ ਲਾਇਆ। ਇਹਨੂੰ ਤੂੜੀ ਵੀ ਪਾਈ ਆ, ਬੱਠਲ ਪਾਣੀ ਦਾ ਵਿਖਾ ਦੇ, ਬੱਠਲ ਪਾਣੀ ਦਾ। ਇਹ ਆਪਣੇ ਘਰੇ ਹੀ ਦਿਸੂਗੀ ਜਦੋਂ ਦਿਸੂਗੀ, ਗਲੀਆਂ 'ਚ ਤੁਰੀ ਫਿਰਦੀ ਨਹੀਂ ਦਿਸੂਗੀ ਜਾਂ ਗਊਸ਼ਾਲਾ 'ਚ ਮਿਲੂਗੀ।
ਤੇ ਬਾਈ ਮੇਰੀ ਗੱਲ ਸੁਣ, ਭੁੱਖੀ ਵਿਚਾਰੀ ਤਾਂ ਕਰਕੇ ਨਾ।
ਤੇ ਹੋਰ ਭੁੱਖੀ ਵਿਚਾਰੀ ਭੱਜ ਭੱਜ ਪੈਂਦੀ ਆ ਯਾਰ, ਕਮਾਲ ਦੀ ਗੱਲ ਆ, ਐਡਾ ਨਗਰ ਹੋਵੇ ਆਪਣਾ ਇੱਥੇ ਯਾਰ, ਪਸ਼ੂ ਪਸ਼ੂ ਭੁੱਖੇ ਫਿਰਦੇ ਹੋਣ ਗਲੀਆਂ 'ਚ।
ਬਾਈ ਬਾਈ ਡੰਡੇ ਮਾਰਨ ਨੂੰ ਤਾਂ ਤਿਆਰ ਹੁੰਦੇ ਆ ਯਾਰ ਵਿਚਾਰੇ।
ਨਹੀਂ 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 ਨਹੀਂ, ਜਿਹੜਾ ਆਪਣੇ ਪਿੰਡ ਦਾ ਰੁਤਬਾ ਸੀ ਬਹੁਤ ਉੱਚਾ ਤੇ ਬਹੁਤ ਵੱਡਾ ਸੀ।
ਹੂੰ। ਹਾਂਜੀ ਬਾਈ।
ਇਹਨਾਂ ਗੱਲਾਂ ਕਰਕੇ ਆਪਾਂ ਬਹੁਤ ਬਾਈ ਥੱਲੇ ਆ ਗਏ। ਆਪਾਂ ਚਿੱਟੇ 'ਚ ਬਦਨਾਮ ਹੋ ਗਏ, ਪੋਸਤ 'ਚ ਬਦਨਾਮ ਹੋ ਗਏ, ਆਪਣੇ ਪਿੰਡ ਦੀਆਂ ਕੁੜੀਆਂ ਚਿੱਟਾ ਪੀਣ ਲੱਗ ਪਈਆਂ। ਉਹ ਕੋਈ ਵੀ ਰੀਜਨ ਬਣਦਾ ਹੁੰਦਾ, ਪਿੰਡ ਦੀਆਂ ਬਦਨਾਮੀਆਂ ਹੋ ਜਾਂਦਾ। ਪਿੰਡ ਦਾ ਜਿਹੜਾ ਹੁੰਦੀ ਹੈ ਨਾ ਰੀਚ, ਜਿਵੇਂ ਫੇਸਬੁੱਕ ਤੇ ਕਹਿੰਦੇ ਆ ਰੀਚ ਸਾਡੀ ਆ, ਉਹ ਰੀਚ ਥੱਲੇ ਹੋ ਜਾਂਦੀ ਹੈ।
ਹਾਂਜੀ ਬਾਈ, ਹਾਂ। ਤੇ ਬਾਈ ਜੀ ਮੇਰੀ ਗੱਲ ਸੁਣ, ਇੱਕ ਹੋਰ ਸੁਣ ਵੀ ਪਸ਼ੂ ਅਹ, ਪੱਠੇ ਖਾਂਦਾ ਕਰਦਾ ਪਰ ਮੋਟਾ ਮੂੰਹ ਮਾਰਦਾ।
ਹੁਣ ਇਹ ਹਾਂ ਹਾਂ ਹਾਂ
ਇਹ ਵੇਖੋ ਵਿਚਾਰੀ ਬਹੁਤ ਭੁੱਖੀ ਆ, ਹੱਥ ਲਾ ਵੇਖੋ।
ਬਾਈ ਯਾਰ ਛੱਡਣ ਵਾਲੇ ਦੇ ਯਾਰ ਫਿਟੇ ਲਾਹਨਤ ਆ ਯਾਰ।
ਨਹੀਂ, ਇਹ ਵੀ ਮੰਨ ਕੇ ਚੱਲੋ ਵੀ ਤੁਸੀਂ ਫੀਡ ਪਾਈ ਉਹ ਵਧੀਆ ਕੀਤੀ ਹੈ, ਵਿਚਾਰੀ ਖਾਂਦੀ ਆ।
ਬਾਈ ਯਾਰ ਐਡੀ ਸੀਲ ਆ ਲੈ, ਇਹਦੇ ਨਾਲ ਝੂਟੀ ਚੱਲ ਲੈ।
ਹਾਂ, ਹੱਥ ਮਾਰ ਉੱਤੇ।
ਹਾਂ ਬਾਈ ਯਾਰ ਝੂਟੀ ਚੱਲ ਇਹਦੇ ਨਾਲ, ਐਡੀ ਸਾਡੀ ਤਾਂ ਅੱਜ ਲਿਆਈ ਪਈ ਕਿਉਂ ਪੁੱਤ, ਅੱਖਾਂ 'ਚ ਵਿਚਾਰੀ ਦੇ ਪਾਣੀ ਆ ਲੈ।
ਹੂੰ। ਹਾਂਜੀ ਬਾਈ, ਜੋ ਡੰਡੇ
ਮਾੜੀ ਮੋਟੀ ਸ਼ਰਮ ਕਰ ਓਏ ਜਿਹਨੇ ਛੱਡੀ ਆ ਕਤੀੜੇ ਤੂੰ, ਤੇਰੇ ਕੀੜੇ ਪੈਣਗੇ ਵੀ ਰਬੜ ਦੇ ਦੱਲਿਆ, ਕਿਉਂ ਮੈਥੋਂ ਗਾਲਾਂ ਕਢਾਉਣਾ ਭੈਣ ਦਿਆ ਲੌੜਿਆ। ਮੇਰੇ ਵੀ ਤੂੜੀ ਮੁੱਕਣ ਵਾਲੀ ਆ, ਮੈਂ ਹੋਰ ਲੈ ਲੂੰਗਾ ਵੀਹ ਕੁਇੰਟਲ, ਫਿਰ ਕੀ ਹੋ ਜਾਊਗਾ, ਗੱਠਾਂ ਪਈਆਂ ਕੁਤਰ ਕੇ ਪਾ ਦੂੰਗਾ। ਖੁਰਾਕ ਆ ਗੁਰਦੇਵ ਤੋਂ ਦੋ ਗੱਟੇ ਵੱਧ ਦੇਣਗੇ, ਕਰਜ਼ਾਈ ਆ ਮਾੜਾ ਮੋਟਾ ਹੋ ਜਾਊਗਾ।
ਬਾਈ ਜੀ ਇਹਦੀ ਸੇ ਹੈ ਬਾਈ ਜੀ।
ਮੈਂ ਮੈਂ ਵੀ ਐਡਾ ਹੈ ਨਹੀਂ ਸਮਾਏਦਾਰ ਵੀ ਮੈਂ ਕਹਾਂ ਵੀ ਮੈਂ ਬਹੁਤ ਸਮਾਏਦਾਰ ਹਾਂ। ਮੈਨੂੰ ਜਿੰਨਾ ਕੁ ਠੇਕਾ ਆਉਂਦਾ ਹਿਸਾਬ ਲਾ ਲਓ ਵੀ ਪੰਜਾਂ ਛੇਆਂ ਕਿੱਲਿਆਂ ਦਾ ਜਿੰਨਾ ਕੁ ਆਉਂਦਾ, ਅੱਧਾ ਆਉਂਦਾ ਅੱਧਾ ਮੈਂ ਵੀ ਕਰਦਾ ਸਾਰਿਆਂ ਦਾ। ਕਰਿਆ ਕਰੋ ਯਾਰ, ਕੁਛ ਨਹੀਂ ਹੁੰਦਾਗਾ ਇੱਥੇ, ਕੁਛ ਨਹੀਂ ਘਟਣ ਲੱਗਿਆ ਭੈਣ ਚੋਦ।
ਹੈ ਬਾਈ ਜੀ।
ਇਹੋ ਜਿਹੇ ਇਹੋ ਜਿਹੇ ਜਾਨਵਰ ਯਾਰ ਭਲਾ ਦੇ ਉੱਤੇ ਚੜਿਆ ਫਿਰ ਯਾਰ। ਮੈਂ ਨਾ ਧੋਰਾਂ ਨੂੰ ਜੇ ਤੇ ਮੈਂ ਝੂਟੇ ਵੀ ਦੇਵਾਂ ਤਾਂ ਵੀ ਮੇਰਾ ਮੁੱਲ ਪੂਰਾ ਕਰਦੀ ਏ।
ਕਿਉਂ ਬਾਈ ਜੀ, ਜੇ ਆਪਾਂ ਮੰਨ ਕੇ ਚਲੋ
ਇਹਨੂੰ ਮੈਂ ਭੈਣ ਚ ਪੰਦਰਾਂ ਵੀਹ ਮਿੰਟ ਹੋ ਗਏ ਬੰਨੀ ਨੂੰ, ਵਿਚਾਰੀ ਨੇ ਮੂੰਹ ਨਹੀਂ ਚੱਕਿਆ ਯਾਰ, ਐਡਾ ਭੈਂਡ ਨਾ ਕਰਵਾ।
ਬੱਠਲ ਪਾਣੀ ਦੇ ਪੀ ਬਾਈ, ਉੱਥੋਂ ਭਰਿਆ ਸੀਗਾ।
ਆਹ ਆ ਲੈ, ਆਹ ਬੱਠਲ ਇੰਨਾ ਕਰਿਆ ਗੱਲ ਸਾਰਾ ਪੀ ਗਈ ਵਿਚਾਰੀ, ਕਿਸੇ ਨੇ ਪਾਣੀ ਨਹੀਂ ਪਿਆ ਇਹਨੂੰ।
ਪਾਣੀ ਦਾ। ਜੇ ਡੰਡੇ ਮਾਰਨੇ ਆ ਤੇ ਫਿਰ ਬਾਈ ਜੀ ਪਸ਼ੂ ਸਾਂਭੋ ਨਾ ਐਵੇਂ ਕਿ।
ਡੰਡੇ ਮਾਰੇ ਮਾਰਨ ਭਜਾਈ, ਪਤਾ ਨਹੀਂ ਕਿਵੇਂ ਕਿਹੜੇ ਕਰਮਾਂ ਨੂੰ ਆ ਗਈ ਬਾਈ।
ਹੂੰ।
ਮੈਂ ਛੱਡਦਾ ਨਹੀਂ ਹੁਣ ਇਹਨੂੰ, ਮੇਰੇ ਇੱਧਰ ਨੂੰ ਕਰੀ ਕੈਮਰਾ, ਮੈਂ ਇਹਨੂੰ ਛੱਡਦਾ ਨਹੀਂ। ਇਹਦੀ ਲੈ ਵੀਡੀਓ ਬਣਾ ਲਓ ਸਾਰੀ, ਤੁਹਾਨੂੰ ਗਲੀ 'ਚ ਮਿਲ ਗਈ ਤਾਂ ਕਹਿ ਦਿਓ, ਜਾਂ ਤਾਂ ਗਊਸ਼ਾਲਾ 'ਚ ਮਿਲੂਗੀ ਜਾਂ ਪਿੰਦੇ ਦੇ ਘਰੋਂ ਮਿਲੂਗੀ।
ਨਹੀਂ, ਆਪਾਂ ਰੱਖਾਂਗੇ, ਰੱਖਾਂਗੇ ਬਾਈ।
ਭਲਾ ਬੱਚਾ ਨਾ ਦੇਵੇ, ਦੁੱਧ ਨਾ ਦੇਵੇ, ਕੁਛ ਨਾ ਕਰੇ, ਇਹ ਮੇਰੇ ਘਰੇ ਹੀ ਮਿਲੂਗੀ ਤੁਹਾਨੂੰ।
ਕੋਈ ਨਹੀਂ, ਨਹੀਂ ਆਪਾਂ ਬਾਈ ਮੇਰੀ ਗੱਲ ਸੁਣੋ, ਆਪਾਂ ਮਾੜਾ ਕਿਸੇ ਦਾ ਕੀ ਕਰਕੇ ਕਰ ਯਾਰ, ਵਿਚਾਰੀ ਡੰਡੇ ਖਾਂਦੀ ਆ, ਕੀ ਫਾਇਦਾ।
ਆਪਾਂ ਕਿਸੇ ਦਾ ਨਹੀਂ ਕਰ, ਇਹਨੇ ਆਪਦੇ ਕਰਮ ਖਾਣੇ ਆ ਬਾਈ, ਠੀਕ ਹੈ ਨਾ?
ਕਰਮ ਖਾਣੇ। ਹੂੰ।
ਇਹਦੇ ਕਰਮਾਂ ਨਾਲ ਪਤਾ ਨਹੀਂ ਕਿੰਨਾ ਕੁ ਕੁਛ ਆਉਣਾ, ਪਤਾ ਨਹੀਂ ਮੈਂ ਅਰਬਪਤੀ ਬਣਨਾ, ਜਹਾਜ਼ਾਂ ਤੇ ਚੜਨਾ, ਕੀ ਕਰਨਾ। ਤੂੰ ਪਤਾ ਨਹੀਂ ਕਿੱਥੋਂ ਅਰਸ਼ਾਂ ਫਰਸ਼ਾਂ ਤੋਂ ਲੈ ਕੇ ਅਰਸ਼ਾਂ ਤੇ ਜਾਣਾ, ਇਹਨੇ ਪਤਾ ਨਹੀਂ ਵਿਚਾਰੀ ਨੇ ਕਿੱਧਰ ਨੂੰ ਕਿੱਧਰ ਨੂੰ ਜਾਣਾ। ਇਹ ਪ੍ਰਮਾਤਮਾ ਆਪ ਆਉਂਦਾ ਹੁੰਦਾ। ਕਈ ਵਾਰ ਕਈ ਵਾਰ ਮੰਗਤਾ ਹੁੰਦਾ ਨਾ ਬਾਹਰ ਚ, ਤੇ ਅਗਲੇ ਮੋੜ ਦਿੰਦੇ ਆ, ਉਹ ਉਦੋਂ ਪਤਾ ਲੱਗਦਾ ਵੀ ਭੈਣ ਦਾ ਪ੍ਰਮਾਤਮਾ ਮੋੜਤਾ ਆਪਾਂ। ਤੇ ਇਹਨਾਂ ਦੇ ਯਾਰ ਆਪਾਂ ਡੰਡੇ ਮਾਰਦੇ ਆ ਯਾਰ।
ਲੱਲੂ ਕਰੇ ਕਵੱਲੀਆਂ ਰੱਬ ਸਿੱਧੀਆਂ ਪਾਵੇ, ਸਹੀ ਹੈ ਨਾ ਜੀ?
ਹੂੰ, ਸਿੱਧੀਆਂ।
ਹੂੰ। ਕੋਈ ਨਹੀਂ, ਮਹਾਰਾਜ ਆ ਸਭ ਦਾ ਪਿੰਦੇ ਬਾਈ, ਤੇ ਕੋਈ ਨਹੀਂ, ਵਧੀਆ ਪੱਠੇ ਖਾਈ ਜਾਂਦੀ ਆ, ਕੋਈ ਨਹੀਂ ਆਪਣੇ ਘਰੇ ਆ।
ਕੋਈ ਨੀ ਪੁੱਤ, ਖਾ ਜਿੰਨਾ ਖਾਈਦਾ, ਕੋਈ ਨੀ ਕੋਈ ਨੀ ਕੋਈ ਨੀ, ਖੜ ਜਾ ਖੜ ਜਾ ਯਾਰ, ਅੱਜ ਢਿੱਡ ਭਾਰੇ ਦਾ ਕੱਲ ਦਾ ਹੀ ਵੇਖਾਂਗੇ ਆਪਾਂ ਕੀ ਬਣਦਾ।
ਹੂੰ। ਕੋਈ ਨਹੀਂ, ਕੋਈ ਨਹੀਂ, ਆਪਾਂ ਮਹਾਰਾਜ ਦੀ ਕਿਰਪਾ। ਕੋਈ ਨਹੀਂ, ਵਿਚਾਰੀ ਯਾਰ ਕਿੱਡੀ ਕੁ ਡੰਡੇ ਮਾਰ ਮਾਰ ਧੂਆਂ ਕੱਢਿਆ ਪਿਆ ਲੈ, ਦੱਸ ਐਵੇਂ ਪੱਸਲ ਟਾਏ ਪਏ ਆ।
ਮੈਂ ਨਾ ਇੱਧਰ ਨੂੰ ਕਰੀ, ਇੱਧਰ ਨੂੰ ਕਰੀ, ਇੱਧਰ ਨੂੰ ਕਰੀ।
ਆਪਾਂ ਕਦੇ ਹਫਤੇ ਵੀ ਜ਼ਿੰਦਗੀ ਦੇ ਵਿੱਚ। ਹਾਂਜੀ ਬਾਈ।
ਮੈਂ ਨਾ ਇੱਕ ਗਾਂ ਦਿੱਤੀ ਆਦੇ ਯਾਰ ਬੇਲੀ ਨੂੰ, ਆਖਰ ਨੂੰ ਬਈ ਦੋ ਚਾਰਾਂ ਸਾਲਾਂ ਬਾਅਦ ਨਾ ਮੈਨੂੰ ਗਲੀਆਂ 'ਚ ਮਿਲ ਗਈ, ਉਹ ਵੀ ਕੁੱਟੀ ਜਾਣ ਲੋਕ, ਆਪਾਂ ਇਕੱਠੇ ਸੀ ਨਾ।
ਹਾਂਜੀ। ਹਾਂਜੀ। ਆਪਾਂ ਇਕੱਠੇ ਜੀ, ਇਕੱਠੇ ਜੀ।
ਉਹ ਗਾਂ ਮੈਂ ਨਿੱਕੀ ਜਿਹੀ ਹੁੰਦੀ ਵੱਛੀ ਮੋਗਿਆਂ ਤੋਂ ਫੜੀ ਸੀ।
ਹਾਂਜੀ।
ਮੇਰੇ ਮਨ ਨੂੰ ਇੰਨੀ ਹੋਈ ਨਾ ਵੀ ਯਾਰ ਪਿੰਦਿਆ ਕਿੱਥੇ ਪਾਪ ਭਰੇਗਾ ਵੀ ਤੂੰ ਐਡੀ ਕਰ ਲਈ, ਸੂਣ ਵਾਲੀ ਕਰ ਲਈ, ਜਦੋਂ ਮੇਰੀਆਂ ਕੁੜੀਆਂ ਆਈਆਂ ਮੈਂ ਕਿਸੇ ਭਰਾ ਨੂੰ ਦੇ ਦਿੱਤੀ।
ਆਪਾਂ ਇਕੱਠੇ ਪੜ੍ਹ ਕੇ ਗਏ। ਹਾਂਜੀ ਹਾਂਜੀ ਹਾਂਜੀ।
ਉਹ ਚਲ ਮੈਂ ਲਿਆਂਦੀ, ਮੈਂ ਆਖਰ ਨੂੰ ਉਹ ਗਊਸ਼ਾਲਾ ਛੱਡ ਆਂਦੀ।
ਉਹਨੇ ਇੱਕ ਨਿੰਮ ਦੇ ਪੱਤੇ ਪਾ ਦੇ, ਨਿੰਮ ਦੇ ਪੱਤੇ ਪਾਏ।
ਠੀਕ ਹੈ ਨਾ, ਉਹ ਮੈਨੂੰ ਸਿਆਣ ਅੱਜ ਵੀ ਸਿਆਣ ਲੂਗੀ ਉਹ ਗਏ ਨੂੰ, ਉਹ ਅੱਜ ਵੀ ਸਿਆਣ ਲੂਗੀ ਮੈਨੂੰ ਗਏ ਨੂੰ।
ਹਾਂਜੀ ਹਾਂਜੀ ਹਾਂਜੀ।
ਤੇ ਮਨ ਨੂੰ ਬੜਾ ਮੇਰੇ ਨੂੰ ਯਾਰ, ਮੇਰੇ ਨਾ ਮੇਰੇ ਸਹੁਰਾ ਸਾਹਿਬ ਨੇ, ਮੇਰੇ ਸਹੁਰਾ ਸਾਹਿਬ ਨੇ ਜੋੜੀ ਬਲਦਾਂ ਦੀ ਕਿਸੇ ਨੂੰ ਵੇਚਤੀ, ਕਿਉਂ ਟਰੈਕਟਰ ਦਾ ਜ਼ਮਾਨਾ ਆ ਗਿਆ, ਉਹਨੇ ਟਰੈਕਟਰ ਲੈ ਲਿਆ ਤੇ ਬਲਦਾਂ ਦੀ ਜੋੜੀ ਸੀਗੀ ਨਾ, ਉਹ ਜਿਹੜੀ ਸੀਗੀ ਵੇਚਤੀ।
ਦੁਖੀ ਦੁਖੀ ਹੋਇਆ ਬਹੁਤ ਬਹੁਤ ਜ਼ਿਆਦਾ। ਹਾਂਜੀ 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 ਹਾਂਜੀ
ਉਹ ਬੰਦੇ ਨੇ ਗਾਂਹ ਵਾਲੇ ਨਾ ਬਈ ਭੁੱਖੀ ਮਾਰਤੇ ਜੋੜਾ ਬਲਦਾਂ ਦਾ, ਭੁੱਖਾ ਮਾਰਤਾ, ਭੁੱਖਾ ਮਾਰਤਾ।
ਹਾਂਜੀ ਹਾਂਜੀ
ਤੇ ਉਹ ਬਈ ਆਖਰ ਨੂੰ ਵਿਚਾਰੇ ਨਾ ਗੁਰਦੇ ਫੇਲ ਹੋ ਗਏ, ਸਾਰਾ ਕੁਝ ਹੋਇਆ, ਡਾਇਲਸਿਸ ਹੋਇਆ, ਤੇ ਉਹ ਵਿਚਾਰਾ ਪੂਰਾ ਹੋ ਗਿਆ ਪੂਰਾ।
ਹਾਂਜੀ। ਹਾਂ, ਆਪਾਂ ਇਕੱਠੇ ਹੀ ਜਾਂਦੇ ਸੀ।
ਹਾਂ, ਸਾਰਾ ਕੁ ਆਪਾਂ ਬਲੱਡ ਬਲੂਡ ਲੈ ਕੇ ਆਉਂਦੇ ਰਹੇ ਨਾ।
ਹਾਂਜੀ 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 ਹਾਂਜੀ।
ਤੇ ਉਹ ਬੰਦਾ ਇੰਨਾ ਮਹਿਸੂਸ ਕਰਦਾ ਰਿਹਾ, ਕਹਿੰਦਾ ਯਾਰ ਮੈਨੂੰ ਨਾ ਉਹ ਬਲਦਾਂ ਦਾ ਪਾਪ ਲੈ ਕੇ, ਉਹ ਉਹ ਮੈਨੂੰ ਪਿਓ ਮਿਲਿਆ ਸੀ, ਪਰਮਾਤਮਾ ਨੇ ਖੋਹ ਲਿਆ ਮੈਥੋਂ, ਬੜਾ ਚੰਗਾ ਪਿਓ ਮਿਲਿਆ ਸੀ।
ਬੰਦਾ ਯਾਰ ਆ ਯਾਰ ਸੀ ਉਹ ਜੀ ਮੇਰਾ, ਬਹੁਤ ਵਧੀਆ ਯਾਰ। ਹਾਂਜੀ ਹਾਂਜੀ।
ਪਰ ਉਹ ਬੰਦਾ ਇਹ ਕਹਿੰਦਾ ਰਿਹਾ, ਕਹਿੰਦਾ ਯਾਰ ਮੈਨੂੰ ਨਾ ਉਹ ਬਲਦਾਂ ਦਾ ਸਰਾਫ ਮਾਰ ਗਿਆ, ਉਹਦੇ ਅੱਖਾਂ ਦੇ ਸਾਹਮਣੇ ਉਹ ਜੋੜੀ ਤ੍ਰੈ ਤ੍ਰੈ ਕਰਕੇ ਉਹਦੇ ਸਾਹਮਣੇ ਵਿਚਾਰੀ ਪੂਰੀ ਹੋ ਗਈ।
ਕਦੇ ਤੇ ਮਿਲਣੀ ਨਹੀਂ, ਮਿਲਣੀ ਨਹੀਂ ਕਦੇ ਤੇ।
ਉਹ ਬੰਦੇ ਨੇ ਨਾ ਉਹਨਾਂ ਨੂੰ ਸੇਵਾ ਹੀ ਨਹੀਂ ਕਰੀ।
ਹਾਂ,
ਤੇ ਇਸੇ ਕਰਕੇ ਆਣੇ ਆ ਭਾਈ, ਕੁਛ ਨਹੀਂ ਲੈ ਜਾਣਾ ਇੱਥੋਂ, ਨਾ ਕੈਨੇਡਾ ਨਾ ਅਮਰੀਕਾ। ਉਹ ਅਮਰੀਕਾ ਵਾਲੀ ਨੇ ਤੁੰਨਤਾ, ਕੈਨੇਡਾ ਵਾਲੀ ਨੇ ਤੁੰਨਿਆ ਨਾ ਪੱਚੀ ਕਿੱਲਿਆਂ ਵਾਲਾ। ਜਦੋਂ ਛੋਟੇ ਜ਼ਿਮੀਂਦਾਰਾਂ ਦੀਆਂ ਕੁੜੀਆਂ ਛੱਡ ਕੇ, ਜਿਨ੍ਹਾਂ ਨੇ ਗੋਹਾ ਕੂੜਾ ਸਿੱਟਣਾ, ਸਾਰਾ ਕੁਝ ਕਰਨਾ, ਤੇ ਜਦੋਂ ਕੈਨੇਡਾ ਵਾਲੀਆਂ ਮਗਰ ਭੱਜੋਗੇ, ਆਹੀ ਕੁਛ ਹੋਊਗਾ। ਕੈਨੇਡੀਆਂ ਕੈਨੇਡਾ ਵਾਲਿਆਂ ਦੇ ਪੰਜ ਪੰਜ ਰੱਖੇ ਆ ਬਾਈ।
ਫੜੀ ਫੜੀ ਫੜੀ, ਫੜੀ, ਫੜੀ। ਹਾਂਜੀ,
ਕੋਈ ਨਹੀਂ ਕੋਈ ਨਹੀਂ, ਕਰ ਲੈਣ ਦੇ ਨੂੰ ਮਸਤੀ। ਚਲੋ ਠੀਕ ਹੈ ਜੀ, ਵੀਡੀਓ ਸ਼ੇਅਰ ਕਰੋ, ਲਵ you ਸਾਰੇ ਭਰਾਵਾਂ ਨੂੰ।
ਓਕੇ ਬਾਏ bye bye bye.
ਪਰ ਇਹਦੀ ਆਪਾਂ ਸੇਵਾ ਕਰਾਂਗੇ, ਹਨਾ ਬਈ।
ਇਹਨੂੰ ਸਾਰੀ ਜ਼ਿੰਦਗੀ ਜ਼ਿੰਦਗੀ ਦੇ ਵਿੱਚ ਸੇਵਾ ਕਰ ਕਹਿੰਦੀ ਨਹੀਂ ਯਾਰ ਬਾਈ, ਕਿੱਡੀ ਸੋਹਣੀ ਗਾਂ ਯਾਰ।
ਲੈ ਕੀ ਆਂਦੀ ਕਿਸੇ ਨੂੰ ਯਾਰ, ਕਾਂਦੀ ਕੁਛ, ਅੱਖਾਂ 'ਚ ਪਾਣੀ ਆ ਵਿਚਾਰੀ ਦੇ। ਇਹਨੂੰ ਪਰਾਲੀ ਪਰੂਲੀ ਸੈੱਟ ਇੱਥੇ ਬਹਿ ਜੂਗੀ ਯਾਰ।
ਹੂੰ ਬਈ ਇਹਦਾ ਆਪਾਂ ਰਾਸ਼ਨ ਬਣੀ ਬਣਾ।
ਚੱਲ
ਚਲੋ ਬਹੁਤ ਵਧੀਆ ਬਾਈ, thank you. ਮੇਰੇ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ, ਪਿੰਦੇ ਨੇ,
ਤੂੰ ਕਹਿ ਦੇ ਦੋ ਸ਼ਬਦ ਕਹਿਣੇ ਤਾਂ ਕੋਈ ਨਹੀਂ।
ਪਿੰਦੇ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ। ਪਰ ਆਪਾਂ ਯਾਰ ਕਦੇ ਜ਼ਿੰਦਗੀ 'ਚ ਆਪਾਂ ਨਾ ਧੋਖਾ ਕਰੋ ਬਾਈ, ਨਾ ਕਰੋ ਯਾਰ ਵੀ ਆਪਾਂ ਛੱਡਦੇ ਨੇ। ਆਹ ਵੇਖੀ ਕਿੰਨੇ ਕਿੰਨੇ ਬਾਈ ਯਾਰ, ਆਹ ਵੇ ਵਿਚਾਰੀ ਦੇ ਕਿੰਨੇ ਦਾਗ ਯਾਰ, ਨਹੀਂ ਗਲਤ ਗੱਲ ਆ।
ਦੁੱਧ ਪੀ ਕੇ ਛੱਡੀ ਆ।
ਦੁੱਧ ਪੀ ਕੇ ਛੱਡ ਦੇਣਾ ਉਹ ਕੀ। ਆਹ ਵੇਖ ਧੌਣ ਤੇ ਮਾਰੀ, ਇੱਥੇ ਮਾਰੀ, ਪਰ ਕੋਈ ਨਹੀਂ, ਮਹਾਰਾਜ ਦਾ ਵੇਂਦਾ। ਆਹ ਵਿਚਾਰੀ ਦੇ ਡੰਡੇ ਮਾਰੇ ਵੀ ਆ, ਆਹ ਵੇ ਖੁੱਬੇ ਵੀ ਆ ਥੱਲੇ ਆ। ਆ ਇੱਥੋਂ ਪੀੜ ਮੰਨਦੀ ਐ, ਇੱਥੋਂ ਆ ਆਪਾਂ ਇੱਥੇ ਵੀ ਜਾਵਾਂਗੇ ਪੀੜ ਮੰਨਦੀ ਆ। ਪਿੰਦੇ ਬਾਈ ਨੇ ਬਹੁਤ ਵਧੀਆ ਗੱਲ ਕੀਤੀ ਹੈ। ਚਲੋ ਸਾਡਾ ਵੀ ਚੈਨਲ ਸਬਸਕ੍ਰਾਈਬ ਕਰਿਆ ਕਰੋ, ਬਹੁਤ ਵਧੀਆ ਬਾਈ। ਕਿੰਦੀ ਨਾਲ ਬਾਈ ਦੇ ਹੁੰਦਾ, ਚੱਲ ਕੋਈ ਨਹੀਂ, ਆਪਾਂ ਨੂੰ ਯਾਰ ਫਰਕ ਕੀ ਪੈਂਦਾ, ਪਾਉਣੀ ਤੂੜੀ ਰੋਗਾ, ਸਾਡੇ ਤਾਂ ਕੋਲ ਤੂੜੀ ਬਥੇਰੀ ਹੁੰਦੀ ਯਾਰ, ਕੋਈ ਨਹੀਂ। ਪਿੰਦੇ ਬਾਈ ਮੇਰੀ ਗੱਲ ਸੁਣੀ, ਨਹੀਂ ਨਹੀਂ ਮੇਰੀ ਗੱਲ ਸੁਣ, ਇਹਦੇ ਵਿੱਚ ਆਪਾਂ ਨਹੀਂ, ਆਪਾਂ ਮੰਨ ਕੇ ਚੱਲ ਖੁਰਾਕ ਲੈ ਕੇ ਆਉਣੇ ਆ, ਨਹੀਂ ਮੰਨ ਕੇ ਚੱਲ,
ਜੇ ਕਿਸੇ ਭਰਾ ਕੋਲੇ ਤੂੜੀ ਪਈ ਆ, ਕਿਸੇ ਭਰਾ ਨਹੀਂ ਨਹੀਂ ਜੇ ਕਿਸੇ ਭਰਾ ਕੋਲੇ ਤੂੜੀ ਪਈ ਆ ਤਾਂ ਸਾਨੂੰ ਟਰਾਲੀਆਂ ਦੋ ਟਰਾਲੀਆਂ ਦਿਓ।
ਨਹੀਂ ਨਹੀਂ ਆਪਾਂ ਮੰਨ ਕੇ ਚੱਲ ਖੁਰਾਕ ਪਾਉਣੇ ਆ, ਆਪਾਂ ਨੂੰ ਫਰਕ ਤਾਂ ਨਹੀਂ ਪੈਂਦਾ ਕੋਈ, ਕਿੱਡੀ ਗੱਲ ਆ। ਚਲੋ ਕੋਈ ਨਹੀਂ, ਖਾ ਭੈਣੇ ਯਾਰ। ਗਊ ਗਊ ਮਾਤਾ ਦਾ ਬਾਈ ਪੁੰਨ ਹੁੰਦਾ, ਆਪਾਂ ਕਰਨਾ ਰੱਬ ਸਾਰੇ ਹੁੰਦਾ। ਮੈਂ ਬਾਈ ਨੂੰ ਕਹਿੰਦਾ ਸੀ ਵਿਚਾਰੀ ਨਿੱਤ ਆਉਂਦੀ ਯਾਰ, ਮੈਂ ਉੱਠਦਾ ਸੀ ਉੱਥੋਂ ਕਰਦਾ ਸੀ, ਅਸੀਂ ਭਰਤ ਪਾਉਂਦੇ ਸੀ, ਤੇ ਬਾਈ ਮੈਨੂੰ ਆਂਹਦਾ ਚੱਲ ਕੋਈ ਨੀ, ਨਿੱਤ ਆਉਂਦੀ ਤਾਂ ਬਈ ਬੰਨ ਆਪਾਂ ਯਾਰ ਵਿਚਾਰੀ ਨੂੰ ਬੰਨ ਕੇ ਤੇ ਸੇਵਾ ਕਰ, ਰੋਟੀ ਪਾ ਕੇ ਉਹ ਕਰੋ।
ਹੋਰ ਯਾਰ ਖਾ ਲੂਗੀ ਫੇਰ ਕਿੱਡੀ ਗੱਲ ਆ। ਉਹ ਸੁਖਣੇ ਆ ਕੇ ਆਪਣੇ ਪਿੰਡ ਲੰਗਰ ਲਾਈ ਬੈਠਿਆ, ਇੱਕ ਮਾਨਸੋਂ ਆ ਕੇ ਗਰਾਊਂਡ 'ਚ ਲੰਗਰ ਲਾਈ ਬੈਠਿਆ, ਮਾਲ ਪੂੜਿਆਂ ਦਾ ਜਿਹੜੇ ਹੁੰਦੇ ਆ।
ਵਧੀਆ ਬਈ ਵਧੀਆ।
ਹਾਂ ਤੇ ਉਹ ਵੀ ਤਾਂ ਯਾਰ ਪੁੰਨ ਹੀ ਕਰਦੇ ਆ।
ਨਹੀਂ ਆਪਣੇ ਪਿੰਡ ਨੂੰ ਇਹ ਇਹ ਨਹੀਂ ਨਹੀਂ ਆਪਣੇ ਪਿੰਡ ਨੂੰ ਮੰਨ ਕੇ ਚੱਲ ਵੀ ਇਹ ਬੰਦੇ ਵਿਖਾਵਾ ਦਿੰਦੇ ਵੀ ਕਰੋ, ਨਹੀਂ ਇਹ ਚੀਜ਼ ਦਾ।
ਉਹ ਯਾਰ ਜਿਹੜੇ ਆਪਣੇ ਪਿੰਡ ਦੇ ਜੱਦੀ ਪੁਸ਼ਟੀ ਆ ਨਾ, ਉਹ ਤਾਂ ਬਾਈ ਪੁੰਨ ਧਰਮ ਕਰਦੇ ਆ ਪੂਰਾ।
ਹਾਂ ਪੂਰਾ
ਇਟਰੀ ਗਿਟਰੀ ਦਾ ਆਪਾਂ ਕਹਿ ਨਹੀਂ ਸਕਦੇ ਬਾਈ, ਤੇ ਸੋ ਸਤਿ ਸ੍ਰੀ ਅਕਾਲ, ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਇਹ ਗਾਂ ਵੇਖ ਲਓ, ਇਹ ਇੱਥੇ ਹੀ ਰਹੂਗੀ ਆਪਣੇ ਕੋਲੇ।
ਹੂੰ ਪੂਰਾ।
ਜੇ ਕਿਸੇ ਭਰਾ ਕੋਲੇ ਤੂੜੀ ਪਈ ਆ, ਸੁਣ ਲਾ, ਟਰਾਲੀਆਂ ਦੋ ਟਰਾਲੀਆਂ ਪਈਆਂ, ਦਾਨ ਕਰਨੀ ਚਾਹੁੰਦਾ ਤੇ ਬਾਈ ਆਪਾਂ ਨੂੰ ਦਾਨ ਕਰ ਦਿਓ ਜੇ।
ਇਹ ਨਾ ਬਾਈ ਜੀ
ਇਹ ਵੀ ਆਪਾਂ ਗਊਸ਼ਾਲਾ ਦੀ ਇੱਕ ਸਿਸਟਮ ਦੇ ਹਿਸਾਬ ਨਾਲ ਹੀ ਆਪਾਂ ਰੱਖਾਂਗੇ। ਗਊਸ਼ਾਲਾ ਵਾਲੇ ਹਜੇ ਸੜਕਾਂ ਤੇ ਛੱਡ ਦਿੰਦੇ, ਆਪਾਂ ਨਹੀਂ ਛੱਡਦੇ।
ਇੱਕ ਮੇਰੀ ਹੋਰ ਮੇਰੀ ਸੁਣ, ਮੇਰੀ ਆ ਬਣਾਈ ਬਣਾਈ ਫੜੀ ਇਹਨੂੰ।
ਠੀਕ ਹੈ, ਓਕੇ, ਲਵ you. ਮੇਰੇ ਕੰਨ ਬਸ ਤੂੰ ਜੋ ਮਰਜ਼ੀ।
ਇਹ ਨਾ ਇੱਕ ਹੋਰ ਆਪਾਂ ਗੱਲ ਪਿੰਦੇ ਬਾਈ, ਇਹ ਨਾ ਪਤਾ ਕੀ ਆ, ਧੁੰਨਣ ਗਾਂ, ਧੁੰਨਣ ਗਾਂ ਜਿਹੜੀ ਹੁੰਦੀ ਆ ਨਾ, ਧੁੰਨਣ ਗਾਂ ਘਰੇ ਬਹੁਤ ਵਧੀਆ ਹੁੰਦੀ ਆ ਇਹ, ਕਿਉਂਕਿ ਮਾਲਕ ਦੀ ਕਿਰਪਾ ਨਾਲ ਧੁੰਨਣ ਗਾਂ ਪਤਾ ਬਾਗ ਵਾਲਾ ਚ ਹੁੰਦੀ ਹੁੰਦੀ ਆ।
ਹੂੰ ਹੂੰ
ਇਹ ਬੰਦਾ ਨਹੀਂ ਯਾਰ, ਹੂੰ ਬਹੁਤ ਸਿਆਣੀ ਗਾਂ।
ਤੇ ਧੁੰਨਣ ਗਾਂ ਪਹਿਲਾਂ ਵੀ ਤਾਂ ਕਿਸੇ ਨੇ ਛੱਡੀ ਆ ਦੁੱਧ ਪੀ ਕੇ,
ਇਹਨੂੰ ਐ ਹੱਥ ਮਾਰ, ਕਈ ਗਾਂ ਤਾਂ ਚੱਕ ਹਾਂ ਚੱਕ ਕੇ ਮਾਰਦੀਆਂ ਭੈਣੋ ਕਰ।
ਭਲਾ ਉੱਤੇ ਬੈਠਾ ਰਹੇ ਦੇ।
ਨਹੀਂ ਯਾਰ, ਬਹੁਤ ਵਧੀਆ। ਪਰ ਭਰਾਵਾ ਮੈਂ ਇਹ ਗੱਲ ਕਰਦਾ ਇੱਕ, ਛੱਡੋ ਨਾ, ਜੇ ਛੱਡਣੀ ਆ ਗਊਸ਼ਾਲਾ ਪੱਗਾਂ ਬਾਈ, ਇੰਨੀਆਂ ਛੱਡਿਓ
ਚੱਲ ਠੀਕ ਹੈ। ਹੂੰ ਪੰਦਰਾਂ ਸੌ ਦੀ ਪਰਚੀ ਕਟਾਓ ਤੇ ਛੱਡਿਆ ਯਾਰ, ਐਂ ਕਾਹਤੋਂ ਛੱਡਣਾ ਤੁਸੀਂ ਯਾਰ।
ਨਹੀਂ। ਇਹਦੇ ਡੰਡੇ ਵੇਖ ਕਿੰਨੇ ਵਜੇ ਪਿੰਦੇ ਬਾਈ, ਆ ਵੇ ਆ ਵੇ, ਵੇਖ ਤਾਂ ਸਹੀ ਇੱਥੇ ਆ, ਆ ਵੇ ਆ ਸਾਰੇ।
ਬਾਹਲੇ ਡੰਡੇ ਵੱਜੇ ਯਾਰ ਬਈ। ਹਾਂ ਵੇਖੇ ਆ ਮੈਂ, ਡੰਡੇ ਹੀ ਵੱਜੇ ਯਾਰ, ਕਿਸੇ ਨੇ ਕਿਸੇ ਨੇ ਪੱਠੇ ਨਹੀਂ ਟੋਕਰਾ ਪਾਈ ਤੇ ਡੰਡੇ ਮਾਰੇ ਆ।
ਨਹੀਂ ਨਹੀਂ ਨਹੀਂ,
ਚਲੋ ਕੋਈ ਨਹੀਂ, ਉਹਦਾ ਵੀ ਭਲਾ ਹੋਵੇ ਯਾਰ, ਹਨਾ ਵਿਚਾਰੀ।
ਚਲੋ ਕੋਈ ਨਹੀਂ, ਬਾਹਰ ਸਾਡਾ ਚੈਨਲ ਸਬਸਕ੍ਰਾਈਬ ਕਰੋ।
ਚਲੋ
ਇਹ ਪਿੰਦਾ ਬਾਈ ਤੇ ਮੈਂ ਇਕੱਠੇ ਹੁੰਦੇ ਹਾਂ, ਕੋਈ ਨਹੀਂ।
ਹੂੰ।
ਸਾਡਾ ਚੈਨਲ ਬਹੁਤ ਬਹੁਤ ਵਧੀਆ ਚਲਾਓ ਤੇ ਆਪਦਾ। Thank you, ਬਹੁਤ ਬਹੁਤ ਪਿਆਰ, ਬਾਏ। ਕਹਿੰਦੇ।